ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਸਿਰਫ ਬਿਮਾਰੀ ਨਹੀਂ ਸੀ ਠੀਕ ਕੀਤੀ, ਸਗੋਂ ਲੋਕਾਂ ਦੇ ਮਨਾਂ ਵਿੱਚ ਵੀ ਇੱਕ ਨਵੀਂ ਉਮੀਦ ਜਗਾਈ। Guru Mariyada ਵੱਲੋਂ ਸਤਿ ਸ੍ਰੀ ਅਕਾਲ ਜੀ। ਇੱਕ ਛੋਟੀ ਜਿਹੀ ਉਮਰ, ਸਿਰਫ 8 ਸਾਲ, ਅਤੇ ਸਾਹਮਣੇ ਸੀ ਦਿੱਲੀ ਵਰਗਾ ਸ਼ਹਿਰ, ਜਿੱਥੇ ਮਹਾਮਾਰੀ ਨੇ ਹਰ ਘਰ ਵਿੱਚ ਦਹਿਸ਼ਤ ਫੈਲਾਈ ਹੋਈ ਸੀ। ਲੋਕ ਬਿਮਾਰ, ਬੇਸਹਾਰਾ ਤੇ ਡਰ ਨਾਲ ਭਰੇ ਹੋਏ, ਪਰ ਇਸ ਹਨੇਰੇ ਵਿੱਚ ਇੱਕ ਅਜਿਹਾ ਚਾਨਣ ਆਇਆ, ਜਿਸ ਨੇ ਨਾ ਸਿਰਫ ਦਿੱਲੀ ਦੇ ਲੋਕਾਂ ਦੀ ਜਾਨ ਬਚਾਈ, ਸਗੋਂ ਉਹਨਾਂ ਦੇ ਦਿਲਾਂ ਵਿੱਚ ਸਦਾ ਲਈ ਇੱਕ ਸੁਨੇਹਾ ਛੱਡ ਦਿੱਤਾ: ਸੇਵਾ, ਸੱਚ ਅਤੇ ਇਨਸਾਨੀਅਤ। ਇਹ ਕਹਾਣੀ ਹੈ ਸਾਡੇ 8ਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ, ਜਿਨ੍ਹਾਂ ਨੇ ਬਚਪਨ ਵਿੱਚ ਹੀ ਸੰਸਾਰ ਨੂੰ ਸਿਖਾਇਆ ਕਿ ਸੱਚਾ ਗੁਰੂ ਕੌਣ ਹੁੰਦਾ ਹੈ। ਕੀ ਤੁਸੀਂ ਵੀ ਸੋਚਦੇ ਹੋ ਕਿ ਇੱਕ ਬੱਚਾ, ਜਿਸ ਦੀ ਉਮਰ ਸਿਰਫ 8 ਸਾਲ ਸੀ, ਕਿਵੇਂ ਲੱਖਾਂ ਦੀ ਜਾਨ ਬਚਾ ਸਕਦਾ ਹੈ? ਆਓ ਸੁਣੀਏ ਇਹ ਸੱਚੀ ਸਾਖੀ, ਜੋ ਤੁਹਾਡੇ ਦਿਲ ਨੂੰ ਛੂਹ ਜਾਵੇਗੀ। ਚੱਲੋ ਸ਼ੁਰੂ ਕਰਦੇ ਹਾਂ। ਸੰਨ 1664, ਦਿੱਲੀ ਸ਼ਹਿਰ ਇੱਕ ਭਿਆਨਕ ਮਹਾਮਾਰੀ ਦੀ ਲਪੇਟ ਵਿੱਚ ਸੀ। ਚੇਚਕ ਅਤੇ ਹੈਜ਼ੇ ਵਰਗੀਆਂ ਬਿਮਾਰੀਆਂ ਨੇ ਸ਼ਹਿਰ ਨੂੰ ਆਪਣੀ ਜਕੜ ਵਿੱਚ ਲੈ ਲਿਆ ਸੀ। ਗਲੀਆਂ ਸੁੰਨੀਆਂ ਪਈਆਂ ਸਨ, ਘਰਾਂ ਵਿੱਚ ਰੋਣ ਦੀਆਂ ਆਵਾਜ਼ਾਂ ਅਤੇ ਹਰ ਪਾਸੇ ਡਰ ਦਾ ਮਾਹੌਲ। ਹਕੀਮਾਂ ਦੀਆਂ ਦਵਾਈਆਂ ਨਾਕਾਮ ਸਨ ਅਤੇ ਲੋਕਾਂ ਦੀ ਆਸ ਟੁੱਟ ਚੁੱਕੀ ਸੀ। ਅਜਿਹੇ ਸਮੇਂ ਵਿੱਚ ਸਾਰੇ ਸ਼ਹਿਰ ਦੀਆਂ ਨਜ਼ਰਾਂ ਇੱਕ ਛੋਟੇ ਜਿਹੇ ਬਾਲ ਗੁਰੂ ਵੱਲ ਸਨ, ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ। ਗੁਰੂ ਜੀ, ਜਿਨ੍ਹਾਂ ਨੂੰ ਸਿਰਫ 8 ਸਾਲ ਦੀ ਉਮਰ ਵਿੱਚ ਗੁਰਤਾ ਗੱਦੀ ਮਿਲੀ ਸੀ, ਕੀਰਤਪੁਰ ਸਾਹਿਬ ਤੋਂ ਦਿੱਲੀ ਆਏ। ਉਹ ਬੰਗਲਾ ਸਾਹਿਬ, ਜੋ ਅੱਜ ਗੁਰਦੁਆਰਾ ਬੰਗਲਾ ਸਾਹਿਬ ਵਜੋਂ ਜਾਣਿਆ ਜਾਂਦਾ ਹੈ, ਵਿਖੇ ਰੁਕੇ। ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਸ਼ਹਿਰ ਵਿੱਚ ਹਨ, ਉਹ ਉਮੀਦ ਦੀ ਇੱਕ ਕਿਰਨ ਨਾਲ ਉਹਨਾਂ ਕੋਲ ਪਹੁੰਚਣ ਲੱਗੇ। ਪਰ ਸੋਚੋ, ਇੱਕ 8 ਸਾਲ ਦਾ ਬੱਚਾ, ਜਿਸ ਦੀਆਂ ਅੱਖਾਂ ਵਿੱਚ ਮਾਸੂਮੀਅਤ ਸੀ, ਉਹ ਇਸ ਮਹਾਮਾਰੀ ਦਾ ਕੀ ਕਰ ਸਕਦਾ ਸੀ? ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਸਾਰੇ ਸ਼ਹਿਰ ਨੂੰ ਇੱਕ ਸੁਨੇਹਾ ਭੇਜਿਆ: ਡਰੋ ਨਾ, ਸੇਵਾ ਕਰੋ, ਸਿਮਰਨ ਕਰੋ। ਉਹਨਾਂ ਨੇ ਸੰਗਤ ਨੂੰ ਬੁਲਾਇਆ ਅਤੇ ਕਿਹਾ ਕਿ ਹਰ ਬਿਮਾਰ ਦੀ ਸੇਵਾ ਕਰੋ, ਉਹਨਾਂ ਨੂੰ ਖਾਣਾ, ਪਾਣੀ ਅਤੇ ਸਕੂਨ ਦਿਓ। ਗੁਰੂ ਜੀ ਖੁਦ ਹਰ ਰੋਜ਼ ਸੈਂਕੜੇ ਲੋਕਾਂ ਨੂੰ ਮਿਲਦੇ, ਉਹਨਾਂ ਦੀਆਂ ਗੱਲਾਂ ਸੁਣਦੇ ਅਤੇ ਉਹਨਾਂ ਨੂੰ ਗੁਰਬਾਣੀ ਦਾ ਸਿਮਰਨ ਕਰਨ ਲਈ ਪ੍ਰੇਰਦੇ। ਪਰ ਸਭ ਤੋਂ ਵੱਡਾ ਚਮਤਕਾਰ ਸੀ ਉਹ ਪਾਣੀ, ਜਿਸ ਨੂੰ ਗੁਰੂ ਜੀ ਨੇ ਆਪਣੇ ਹੱਥਾਂ ਨਾਲ ਅਸੀਸਿਆ। ਗੁਰੂ ਜੀ ਨੇ ਇੱਕ ਕੁੰਡ ਵਿੱਚ ਪਾਣੀ ਭਰਵਾਇਆ ਅਤੇ ਉਸ ਨੂੰ ਆਪਣੀਆਂ ਅਸੀਸਾਂ ਨਾਲ ਪਵਿੱਤਰ ਕੀਤਾ। ਇਹ ਪਾਣੀ ਸੰਗਤ ਵਿੱਚ ਵੰਡਿਆ ਜਾਣ ਲੱਗਾ। ਜਿਹੜੇ ਲੋਕ ਇਸ ਪਾਣੀ ਨੂੰ ਪੀਂਦੇ, ਉਹਨਾਂ ਦੀਆਂ ਬਿਮਾਰੀਆਂ ਹੌਲੀ ਹੌਲੀ ਠੀਕ ਹੋਣ ਲੱਗੀਆਂ। ਇਹ ਕੋਈ ਜਾਦੂ ਨਹੀਂ ਸੀ, ਸਗੋਂ ਗੁਰੂ ਜੀ ਦੀ ਸੱਚੀ ਸ਼ਰਧਾ ਅਤੇ ਸੰਗਤ ਦੀ ਸੇਵਾ ਦਾ ਅਸਰ ਸੀ।
ਲੋਕਾਂ ਦਾ ਵਿਸ਼ਵਾਸ ਵਧਿਆ ਅਤੇ ਉਹ ਇੱਕ ਦੂਜੇ ਦੀ ਮਦਦ ਕਰਨ ਲੱਗੇ। ਇੱਕ ਦਿਨ ਇੱਕ ਬੁੱਢੀ ਮਾਂ, ਜਿਸ ਦਾ ਪੁੱਤਰ ਮਹਾਮਾਰੀ ਦੀ ਮਾਰ ਹੇਠ ਸੀ, ਗੁਰੂ ਜੀ ਦੇ ਪੈਰੀਂ ਡਿੱਗ ਪਈ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ ਅਤੇ ਉਸਨੇ ਕਿਹਾ, "ਮੇਰੇ ਪੁੱਤਰ ਨੂੰ ਬਚਾ ਲਓ, ਗੁਰੂ ਜੀ।" ਗੁਰੂ ਜੀ ਨੇ ਉਸ ਦੇ ਸਿਰ ਤੇ ਹੱਥ ਰੱਖਿਆ ਅਤੇ ਕਿਹਾ, "ਮਾਈ, ਤੇਰੀ ਸ਼ਰਧਾ ਨੇ ਤੇਰੇ ਪੁੱਤਰ ਨੂੰ ਜੀਵਨ ਦਾਨ ਦਿੱਤਾ ਹੈ।" ਅਗਲੇ ਦਿਨ ਉਹ ਪੁੱਤਰ ਠੀਕ ਹੋ ਕੇ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਸੀ। ਇਹ ਅਜਿਹੇ ਚਮਤਕਾਰ ਸਨ ਜੋ ਸਾਰੇ ਸ਼ਹਿਰ ਵਿੱਚ ਚਰਚਾ ਦਾ ਵਿਸ਼ਾ ਬਣ ਗਏ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਸਿਰਫ ਬਿਮਾਰੀ ਨਹੀਂ ਸੀ ਠੀਕ ਕੀਤੀ, ਸਗੋਂ ਲੋਕਾਂ ਦੇ ਮਨਾਂ ਵਿੱਚ ਵੀ ਇੱਕ ਨਵੀਂ ਉਮੀਦ ਜਗਾਈ। ਉਹਨਾਂ ਨੇ ਸਾਰੇ ਸ਼ਹਿਰ ਨੂੰ ਸਿਖਾਇਆ ਕਿ ਸੱਚੀ ਸੇਵਾ ਉਹ ਹੈ ਜੋ ਬਿਨਾਂ ਕਿਸੇ ਭੇਦ ਭਾਵ ਦੇ ਕੀਤੀ ਜਾਵੇ। ਹਿੰਦੂ, ਮੁਸਲਮਾਨ, ਅਮੀਰ, ਗਰੀਬ, ਸਾਰਿਆਂ ਨੂੰ ਗੁਰੂ ਜੀ ਨੇ ਇੱਕੋ ਜਿਹਾ ਪਿਆਰ ਦਿੱਤਾ। ਪਰ ਇਸ ਸਾਰੀ ਸੇਵਾ ਦੌਰਾਨ ਗੁਰੂ ਜੀ ਖੁਦ ਵੀ ਇਸ ਮਹਾਮਾਰੀ ਦੀ ਲਪੇਟ ਵਿੱਚ ਆ ਗਏ। ਉਹਨਾਂ ਦੀ ਸਿਹਤ ਖਰਾਬ ਹੋਣ ਲੱਗੀ, ਪਰ ਉਹਨਾਂ ਨੇ ਕਦੇ ਸੇਵਾ ਨਹੀਂ ਛੱਡੀ। ਜਦੋਂ ਸੰਗਤ ਨੇ ਉਹਨਾਂ ਨੂੰ ਆਰਾਮ ਕਰਨ ਦੀ ਗੁਜ਼ਾਰਿਸ਼ ਕੀਤੀ, ਗੁਰੂ ਜੀ ਨੇ ਮੁਸਕਰਾ ਕੇ ਕਿਹਾ, "ਜੇ ਮੈਂ ਸੇਵਾ ਨਾ ਕਰਾਂ, ਤਾਂ ਮੇਰਾ ਜੀਵਨ ਵਿਅਰਥ ਹੈ।" ਇਹ ਸਨ ਉਹ ਸ਼ਬਦ ਜੋ ਅੱਜ ਵੀ ਸਾਡੇ ਦਿਲਾਂ ਵਿੱਚ ਗੂੰਜਦੇ ਹਨ। ਜਦੋਂ ਗੁਰੂ ਜੀ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ, ਤਾਂ ਸੰਗਤ ਨੇ ਉਹਨਾਂ ਨੂੰ ਅਗਲੇ ਗੁਰੂ ਦਾ ਨਾਮ ਦੱਸਣ ਦੀ ਬੇਨਤੀ ਕੀਤੀ। ਗੁਰੂ ਜੀ ਨੇ ਸਿਰਫ ਇਹ ਕਿਹਾ, "ਬਾਬਾ ਬਕਾਲੇ।" ਇਸ ਨਾਲ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਅਗਲੇ ਗੁਰੂ ਵਜੋਂ ਚੁਣਿਆ। 30 ਮਾਰਚ 1664 ਨੂੰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਆਪਣਾ ਸਰੀਰ ਤਿਆਗ ਦਿੱਤਾ, ਪਰ ਉਹਨਾਂ ਦੀ ਸਿੱਖਿਆ ਅਤੇ ਸੇਵਾ ਦਾ ਪ੍ਰਕਾਸ਼ ਸਦਾ ਲਈ ਜਾਰੀ ਰਿਹਾ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਗੁਰਤਾ ਉਮਰ ਦੀ ਮੁਥਾਜ ਨਹੀਂ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਸਾਨੂੰ ਦਿਖਾਇਆ ਕਿ ਸੇਵਾ ਅਤੇ ਸਿਮਰਨ ਨਾਲ ਅਸੀਂ ਨਾ ਸਿਰਫ ਆਪਣੀ ਜ਼ਿੰਦਗੀ ਸੰਵਾਰ ਸਕਦੇ ਹਾਂ, ਸਗੋਂ ਦੂਜਿਆਂ ਦੀ ਜਾਨ ਵੀ ਬਚਾ ਸਕਦੇ ਹਾਂ। ਉਹਨਾਂ ਦੀ ਇਨਸਾਨੀਅਤ, ਸ਼ਰਧਾ ਅਤੇ ਸਮਰਪਣ ਸਾਨੂੰ ਸਦਾ ਪ੍ਰੇਰਿਤ ਕਰਦੇ ਹਨ। ਤੁਸੀਂ ਦੱਸੋ, ਸੰਗਤ ਜੀ, ਕੀ ਤੁਸੀਂ ਵੀ ਕਦੇ ਅਜਿਹੇ ਮੌਕੇ ਤੇ ਸੇਵਾ ਕੀਤੀ ਜਦੋਂ ਸਾਰੇ ਡਰ ਰਹੇ ਸਨ? ਕੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਇਹ ਸਾਖੀ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਸੇਵਾ ਅਤੇ ਨਮਰਤਾ ਅਪਣਾਉਣ ਲਈ ਪ੍ਰੇਰਦੀ ਹੈ? ਆਪਣੇ ਵਿਚਾਰ ਸਾਡੇ ਨਾਲ ਕਮੈਂਟ ਸੈਕਸ਼ਨ ਵਿੱਚ ਸਾਂਝੇ ਕਰੋ। ਜੇ ਤੁਹਾਨੂੰ ਸਾਡੀਆਂ ਅਜਿਹੀਆਂ ਸੱਚੀਆਂ ਸਾਖੀਆਂ ਪਸੰਦ ਆਉਂਦੀਆਂ ਹਨ, ਤਾਂ ਸਾਡੇ ਚੈਨਲ Guru Mariyada ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ, ਤਾਂ ਜੋ ਗੁਰੂ ਜੀ ਦਾ ਸੁਨੇਹਾ ਹਰ ਘਰ ਤੱਕ ਪਹੁੰਚੇ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਜੀਵਨੀ ਸਾਨੂੰ ਸਿਖਾਉਂਦੀ ਹੈ ਕਿ ਸੱਚਾ ਗੁਰੂ ਉਹ ਹੈ ਜੋ ਹਰ ਹਾਲ ਵਿੱਚ ਸੇਵਾ ਅਤੇ ਸੱਚ ਦਾ ਰਾਹ ਚੁਣਦਾ ਹੈ। ਆਓ, ਅਸੀਂ ਸਾਰੇ ਉਹਨਾਂ ਦੀ ਸਿੱਖਿਆ ਨੂੰ ਅਪਣਾਈਏ ਅਤੇ ਆਪਣੀ ਜ਼ਿੰਦਗੀ ਨੂੰ ਸੇਵਾ ਦੇ ਪ੍ਰਕਾਸ਼ ਨਾਲ ਰੌਸ਼ਨ ਕਰੀਏ। ਸਤਿ ਸ੍ਰੀ ਅਕਾਲ ਅਤੇ ਮਿਲਦੇ ਹਾਂ ਅਗਲੀ ਸਾਖੀ ਨਾਲ, ਸਿਰਫ Guru Mariyada ਤੇ।